ਨਿਆਣੇ ਮਾਰਤੇ, ਸਾਡਾ ਉਹ ਮਾਰਤਾ, ਸਾਡਾ ਆਹ ਮਾਰ ਦਿੱਤਾ। ਤੁਹਾਡੇ ਸਿਰ 'ਚ ਮੂਤਣਾ ਉਹਨੀ ਭੈਣ ਚੋਦੋ, ਤੁਹਾਡੇ ਮੂੰਹ 'ਚ ਮੂਤ ਕਰਨਾ, ਤੁਹਾਡੇ ਤੁਹਾਡੀਆਂ ਦਾੜੀਆਂ 'ਚ ਮੂਤ ਕਰਨੇ ਉਹਨੀ ਭੈਣ ਚੋਦੋ। ਤੁਸੀਂ ਸਿਰ ਚੜਾਇਆ ਆਪਣੇ ਪਿਓ ਦਿਆਂ ਖਸਮਾਂ ਨੂੰ, ਕੁੱਤੇ ਸਾਲੇ ਇੱਕ ਨੰਬਰ ਦੇ ਵਿਹਲੇ ਭੈਣ ਚੋਦ ਆ। ਜਿੰਨੇ ਭੈਣ ਚੋਦ ਨੈੱਟ ਤੇ ਭੌਂਕਣੇ ਵਾਲੇ ਨਾ, ਚਾਹੇ ਨਿਹੰਗ ਸਿੰਘ ਹੀ ਆ, ਇੱਕ ਨੰਬਰ ਦੇ ਗਾਂਡੂ ਆ। ਜਿਹੜੇ ਹੁਣ ਭੈਣ ਚੋਦ ਇਕੱਠੇ ਹੋ ਜਾਂਦੇ ਆ ਜਿੱਲੇ ਕੋਈ ਕਾਂਡ ਹੋ ਜਾਂਦਾ। ਪਹਿਲਾਂ ਤੁਸੀਂ ਮਰਿਓ ਭੈਣ ਚੋਦੋ, ਤੁਹਾਡੇ ਹੁੰਦੇ ਆ ਕਿੱਦਾਂ ਕੋਈ ਭੈਣ ਚੋ ਚਿੜੀ ਵੀ ਪਰ ਮਾਰ ਜਾਵੇ ਇੱਥੇ। ਭੈਣ ਚੋਦੋ, ਚਾਲੀ ਚਾਲੀ ਪੰਜਾਹ ਪੰਜਾਹ ਲੱਖ ਦੀਆਂ ਗੱਡੀਆਂ 'ਚ ਹੁਰ ਹੁਰ ਕਰਦੇ ਫਿਰਦੇ ਆ ਤੁਸੀਂ, ਕੁੱਤੇ ਨਾ ਹੋਏ ਤਾਂ। ਤੁਹਾਡੇ ਭੈਣ ਚੋਦੋ ਚਿੱਟੇ ਚੋਲਿਆਂ ਵਾਲੇ ਬਾਬੇ ਭੈਣ ਚੋ ਨਿਆਣੇ ਲੋਕਾਂ ਦੇ ਪਾੜਦੇ ਫਿਰਦੇ ਆ। ਉਹ ਤਾਂ ਭੈਣ ਚੋ ਹੈਗਾ ਗੰਦ ਬੰਦਾ, ਸ਼ਰਾਬਾਂ ਪੀਂਦਾ ਹੋਊ ਭੈਣ ਚੋ, ਤਮਾਕੂ ਖਾਂਦਾ ਹੋਊ, ਜਿਹੜੇ ਭਈਏ ਨੇ ਨਿਆਣੇ ਨਾਲ ਗਲਤ ਕੀਤਾ।